ਇੱਕ ਹਲਵਾਈ 5 ਮਿੰਟ 'ਚ ਪੰਜ ਸਮੋਸੇ ਬਣਾਉਂਦਾ ਹੈ ਤਾਂ ਉਹ ਹਲਵਾਈ ਇੱਕ ਘੰਟੇ ਵਿੱਚ ਕਿੰਨੇ ਸਮੋਸੇ ਬਣਾਏਗਾ?
ਇੱਕ ਹਲਵਾਈ
ਇਹ ਦੱਸੋ ਜੀ। ਜਿਹਨਾਂ ਨੂੰ ਪਤਾ ਹੈ ਕਮੈਂਟ ਬਾਕਸ ਵਿੱਚ ਲਿਆ ਦਿਓ ਨੇਰੀ ਜੀ। ਇੱਕ ਹਲਵਾਈ ਪੰਜ ਸਮੋਸੇ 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 ਨਹੀਂ ਸਮੋਸੇ 5 ਮਿੰਟ 'ਚ ਬਣਾਉਂਦਾ ਹੈ ਤੇ ਇੱਕ ਘੰਟੇ 'ਚ ਉਹ ਕਿੰਨੇ ਸਮੋਸੇ ਬਣਾਏਗਾ?
ਸਮੋਸੇ 60।
ਕਿਵੇਂ? ਐਕਸਪਲੇਨ।
ਕਿਉਂਕਿ 5 ਮਿੰਟ 'ਚ ਪੰਜ ਸਮੋਸੇ ਤਿਆਰ ਹੋ ਰਹੇ ਨੇ।
ਹਾਂ।
ਮਤਲਬ ਕਿ 1 ਮਿੰਟ 'ਚ ਇੱਕ ਸਮੋਸਾ। ਤਾਂ ਇੱਕ ਘੰਟੇ ਵਿੱਚ ਹੁੰਦੇ ਨੇ 60 ਮਿੰਟ, ਫਿਰ 60 ਸਮੋਸੇ ਤਿਆਰ। ਸਹੀ ਹੈ ਨਾ?
ਗਲਤ ਜਵਾਬ।
ਗਲਤ ਹੈ। ਇੱਕ ਘੰਟੇ 'ਚ ਕਿੰਨੇ ਬਣਾਏਗਾ? ਵੈਸੇ ਦੇਖਿਆ ਜਾਵੇ ਜੇ 5 ਮਿੰਟ ਵਿੱਚ ਪੰਜ ਉਬਲ ਰਹੇ ਨੇਗੇ, ਰੜ ਰਹੇ ਨੇ, ਤਲ ਰਹੇ ਨੇ, ਫਿਰ ਉਹ 20 ਵੀ ਤਲ ਸਕਦਾ ਇੱਕ ਵਾਰ 'ਚ।
ਸਹੀ ਜਵਾਬ ਦਿਓ।
ਸਹੀ ਜਵਾਬ ਤਾਂ ਇਹਦਾ ਕੀ ਹੋ ਸਕਦਾ? 5 ਮਿੰਟ 5 ਸਮੋਸੇ, ਇੱਕ ਘੰਟੇ।
ਇੱਕ ਘੰਟੇ ਦੇ ਕਿੰਨੇ ਸਮੋਸੇ ਬਣਾਏਗਾ ਬੰਦਾ ਹਲਵਾਈ?
60 ਆ।
60 ਹੈ, ਲੌਕ ਕੀਆ ਜਾਏ।
ਯਾ।
ਸੋ ਦੋਸਤੋ, ਇਸ ਗੱਲ ਤੋਂ ਪਤਾ ਲੱਗਦਾ ਹੈ ਕਿ ਨੇਹਾ ਸਮੋਸੇ ਵੱਧ ਖਾਂਦੀ ਹੈ, ਇਸ ਕਰਕੇ ਇਹਨੂੰ ਸਹੀ ਜਵਾਬ ਪਤਾ ਸੀ।
ਅਕਬਰ ਭਾਰਤ ਕਦੋਂ ਆਇਆ ਸੀ?
ਅਕਬਰ ਭਾਰਤ ਕਦੋਂ ਆਇਆ ਸੀ?
ਹਾਂਜੀ।
ਜੇ ਤੁਹਾਨੂੰ ਵੀ ਇਸ ਸਵਾਲ ਦਾ ਜਵਾਬ ਪਤਾ ਹੈ, ਤੁਸੀਂ ਕਮੈਂਟ ਰਾਹੀਂ ਜਵਾਬ ਦੇ ਸਕਦੇ ਹੋ ਕਿ ਅਕਬਰ ਭਾਰਤ
ਕਦੋਂ ਆਇਆ?
ਕਦੋਂ ਆਇਆ
ਕਦੋਂ ਆਇਆ ਸੀ। ਨੇਹਾ ਜੀ, ਇਸ ਸਵਾਲ ਦਾ ਜਵਾਬ ਹੈ, ਮੈਂ ਵੀਰਪਾਲ ਜੀ ਨੂੰ ਵੀ ਜਵਾਬ ਦੇ ਰਿਹਾ, ਤੁਹਾਨੂੰ ਤਾਂ ਪਤਾ ਹੀ ਹੈ। ਹਨਾ ਕਿਉਂਕਿ ਇਹ ਸਟੱਡੀ ਕਰਦੇ ਨੇ, ਬੀਏ ਦੇ ਵਿੱਚ ਪੜ੍ਹ ਰਹੇ ਨੇ, ਸੋ ਪਤਾ ਹੀ ਹਰ ਸਵਾਲ ਦਾ ਜਵਾਬ।
ਹਾਂਜੀ, ਮੈਨੂੰ ਤਾਂ ਪਤਾ ਹਾਂਜੀ।
ਅਕਬਰ ਆਇਆ ਸੀ ਭਾਰਤ ਦੇ ਵਿੱਚ ਜੀ 1555 ਈਸਵੀ ਚ।
ਹਾਂਜੀ ਬਿਲਕੁਲ
ਹਾਂਜੀ ਬਿਲਕੁਲ ਸਹੀ
ਠੀਕ ਹੈ ਨਾ ਜੀ
ਸਹੀ।
ਹਾਂਜੀ।
ਇਸ ਸਵਾਲ ਦਾ ਜਵਾਬ ਹੈ, ਅਕਬਰ ਆਇਆ ਸੀ ਭਾਰਤ ਵਿੱਚ 1555 ਈਸਵੀ ਵਿੱਚ।
1555 ਈਸਵੀ ਦੋ ਸਿਪਾਹੀ ਲੜਦੇ ਜਾਣ, ਨਿੰਮ ਦੇ ਪੱਤੇ ਝੜਦੇ ਜਾਣ।
ਦੋ ਸਿਪਾਹੀ ਲੜਦੇ ਜਾਣ, ਨਿੰਮ ਦੇ ਪੱਤੇ ਝੜਦੇ ਜਾਣ। ਬੁੱਝੋ ਜੀ ਬੁਝਾਰਤ ਨੂੰ ਕਮੈਂਟ ਰਾਹੀਂ ਦਿਓ ਜਵਾਬ, ਵੀਡੀਓ ਨੂੰ ਕਰਿਓ ਚਲਦੇ ਚਲਦੇ ਸ਼ੇਅਰ ਪਿੰਡਾਂ ਵਾਲੇ ਤਾਂ ਇਹਦਾ ਜਵਾਬ ਜਲਦੀ ਦੇਣਗੇ, ਮੈਂ ਪਹਿਲੇ ਵੀ ਪਿੰਡਾਂ ਵਾਲੇ ਦੇ ਹੱਕ 'ਚ ਬੋਲੇ ਸੀ, ਹੁਣ ਵੀ ਬੋਲ ਰਿਹਾ।
ਹਾਂਜੀ। ਹੂੰ ਫਟਾਫਟ ਦੇਣਗੇ ਕਿਉਂਕਿ ਬਹੁਤ ਪੁਰਾਣੀ ਬੁਝਾਰਤ ਹੈ।
ਦੇਖ ਲਓ, ਮੈਨੂੰ ਪੱਕਾ ਪਤਾ ਸ਼ਹਿਰੀ ਬੰਦੇ ਨਾਲ ਨਾਰਾਜ਼ ਹੋਣਗੇ ਬਾਈ। ਦੇਖੋ, ਕਿਉਂਕਿ ਇਹ ਕੰਮ ਪਿੰਡਾਂ 'ਚ ਹੀ ਹੁੰਦਾ, ਸ਼ਹਿਰ 'ਚ ਕੌਣ ਕਰਦਾ ਹੈ?
ਅੱਜ ਕੱਲ ਤਾਂ ਵੈਸੇ ਦੇਖਿਆ ਜਾਵੇ ਬਹੁਤ ਘੱਟ ਗਿਆ ਹੈਗਾ ਇਹਦਾ ਰੁਝਾਨ ਵੀ।
ਨਹੀਂ ਹੈਗਾ, ਪਿੰਡਾਂ 'ਚ ਤਾਂ ਹੈਗਾ, ਇਹੋ ਜਿਹੀ ਗੱਲ ਨਹੀਂ, ਪਿੰਡਾਂ 'ਚ ਤਾਂ ਬਹੁਤ ਹੈ। ਇਹਦਾ ਜਵਾਬ ਹੈ ਟੋਕਾ ਮਸ਼ੀਨ।
ਹਾਂਜੀ।
ਬਸ ਇਹ ਹੈ ਕਿ ਜਿਹੜਾ ਪਹਿਲੇ ਟੋਕਾ ਹੱਥ ਨਾਲ ਐ ਕਰਦੇ ਸੀ ਨਾ ਆਪਾਂ, ਹੁਣ ਮਸ਼ੀਨਾਂ ਆ ਗਈਆਂ।
ਹੂੰ, ਹੁਣ ਉਹਦੀ ਜਗ੍ਹਾ ਤੇ ਮੋਟਰ ਯੂਜ਼ ਕਰਨ ਲੱਗ ਗਏ ਨਾ
ਹਾਂ ਇਹ ਹੈ ਬਸ, ਤਾਂ ਹੀ ਫਿਰ ਮੇਰੇ ਵਰਗੇ ਪਤਲੇ ਪਤਲੇ ਹੋ ਗਏ। ਪਹਿਲੇ ਹੁੰਦੇ ਸੀ ਆ ਦਾਰਾ ਸਿੰਘ ਵਰਗੇ ਤਗੜੇ ਤਗੜੇ ਹੈ।
ਪਤਲੇ ਪਤਲੇ, ਫਿਰ ਅਸੀਂ ਕੀ ਆ?
ਚਲੋ ਆਣ ਦੋ, ਇਹ ਜਿਹੜਾ ਪਰਸਨਲ ਅਟੈਕ ਉਹ ਨਹੀਂ ਕੀਤਾ ਜਾਏਗਾ, ਆਣ ਦੋ ਅਗਲੀ ਬਾਜ਼ਾਰ।
ਜੇ ਇਹ ਪਤਲੇ ਨੇ ਫਿਰ ਅਸੀਂ ਕੀ ਆ?
ਨੇਹਾ ਦੇ 6 ਭਾਈ ਭੈਣ ਨੇ।
ਓਕੇ।
ਨੇਹਾ ਨੂੰ ਖੁਦ ਨੂੰ ਪਤਾ ਨਹੀਂ ਹੈਗਾ, ਇਹਨਾਂ ਨੂੰ ਜ਼ਿਆਦਾ ਪਤਾ ਨੇਹਾ ਬਾਰੇ।
ਉਹ ਬੁਝਾਰਤ ਹੈ, ਬੁਝਾਰਤ ਹੈ, ਸਮਝੋ ਧਿਆਨ ਨਾਲ ਨੇਹਾ ਦੇ 6 ਭਾਈ ਭੈਣ ਨੇ ਔਰ ਹਰ ਇੱਕ ਭਾਈ ਭੈਣ ਦਾ ਜਨਮ ਜਿਹੜਾ ਹੈ ਉਹ 2 ਸਾਲ ਦੇ ਗੈਪ ਦੇ ਵਿੱਚ ਹੋਇਆ ਹੈ।
ਓਕੇ ਹਾਂਜੀ।
ਯਾਨੀ ਕਿ ਜਦੋਂ ਨੇਹਾ ਦਾ ਜਨਮ ਹੋਇਆ ਉਹਦੇ 2 ਸਾਲ ਬਾਅਦ ਇੱਕ ਭਾਈ ਜਾਂ ਭੈਣ ਦਾ ਜਨਮ ਹੋਇਆ, ਫਿਰ ਉਹਦੇ 2 ਸਾਲ ਬਾਅਦ ਦੂਸਰੇ ਭਾਈ ਜਾਂ ਭੈਣ ਦਾ ਜਨਮ ਹੋਇਆ ਐਦਾਂ ਕਰਦੇ ਕਰਦੇ ਨੇਹਾ ਦੇ 6 ਭਾਈ ਭੈਣ ਹੈਗੇ ਨੇ।
ਹੂੰ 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 ਠੀਕ ਹੈ।
ਜਿਹੜੀ ਸਭ ਤੋਂ ਛੋਟੀ ਹੈ ਉਹਦਾ ਨਾਮ ਹੈ ਹਰਮਨ।
ਠੀਕ ਹੈ।
ਓਕੇ।
ਸਭ ਤੋਂ ਛੋਟੀ ਹੈ ਉਹ ਹੈ ਭੈਣ ਹੈ ਔਰ ਉਹਦਾ ਨਾਮ ਹੈ ਹਰਮਨ।
ਹੂੰ।
ਹਰਮਨ ਦੀ ਉਮਰ ਇਸ ਸਮੇਂ 7 ਸਾਲ ਦੀ ਹੈ।
ਠੀਕ ਹੈ।
ਤੁਸੀਂ ਸਾਰਿਆਂ ਨੇ ਕਮੈਂਟ ਕਰਕੇ ਇਹ ਦੱਸਣਾ ਤੇ ਇਹ ਵੀ ਦੱਸਣਗੇ ਕਿ ਨੇਹਾ ਦੀ ਉਮਰ ਇਸ ਸਮੇਂ ਕਿੰਨੀ ਹੈ।
ਹਰਮਨ ਦੀ ਉਮਰ ਇਸ ਟਾਈਮ ਹੈਗੀ ਹੈ 7 ਸਾਲ।
ਹਾਂਜੀ। ਹੁਣ ਤੁਸੀਂ ਸਾਰਿਆਂ ਨੇ ਕਮੈਂਟ ਕਰਕੇ ਇਹ ਦੱਸਣਾ ਹੈ ਤੇ ਨੇਹਾ ਨੇ ਵੀ ਦੱਸਣਾ ਹੈ ਰ- ਰਜਨੀ ਨੇ ਵੀ ਦੱਸਣਾ ਹੈ ਕਿ ਇਸ ਸਮੇਂ ਨੇਹਾ ਦੀ ਉਮਰ ਕਿੰਨੀ ਹੈ।
ਸਾਰੇ
ਦੇਖੋ ਕੁੜੀ ਆਪਣੀ ਉਮਰ ਨਹੀਂ ਦੱਸ ਸਕਦੀ ਅੱਜ।
ਨਹੀਂ ਨਹੀਂ ਸਾਰਿਆਂ ਦਾ ਫਰਕ ਹੈਗਾ 2 ਸਾਲ ਦਾ।
ਹਾਂਜੀ। ਸੋਚੋ। ਲਿਆ ਦਿਓ ਭਾਈ ਨੇਰੀ ਅੱਜ ਕੁੜੀਆਂ ਨੂੰ ਫੇਲ ਕਰ ਦੋ ਤੁਸੀਂ। ਇਹਨਾਂ ਤੋਂ ਪਹਿਲੇ ਪਹਿਲੇ ਜਵਾਬ ਦੇਣਾ ਤੁਸੀਂ ਦੇਖੋ ਹੈ ਹਿੰਟ ਲੈ ਇਹ- ਇਹਦੇ ਵਿੱਚ ਕੀ ਹਿੰਟ ਦਿਆਂ?
ਕੋਈ ਹਿੰਟ ਤਾਂ ਦਿਓ ਸਾਨੂੰ।
ਇੰਨਾ ਵੱਡੇ ਵੱਡੇ ਤੁਹਾਨੂੰ ਹਿੰਟ ਦੇਤੇ ਮੈਂ। ਤੁਸੀਂ ਚੁੱਪ ਹੀ ਹੋ ਗਏ ਨੇਹਾ ਜੀ ਕੀ ਗੱਲ ਤੁਹਾਨੂੰ ਆਪਣੀ ਉਮਰ ਦਾ ਨਹੀਂ ਪਤਾ? ਲੈ ਭਾਈ ਕੁੜੀ ਨੂੰ ਤਾਂ ਤੁਹਾਡੀ ਰੀਅਲ ਉਮਰ ਹੀ ਦੱਸ ਰਹੇ ਹਾਂ ਆਪਾਂ ਰੀਅਲ ਉਮਰ ਹੀ ਦੱਸਣੀ ਆਪਾਂ ਇਹਦੇ ਵਿੱਚ ਦਿਮਾਗ ਲਗਾਉਣ ਦੀ
ਮੈਨੂੰ ਮੇਰੀ ਰੀਅਲ ਉਮਰ ਦਾ ਪਤਾ ਗਾ ਜੋ ਕਿ ਮੈਂ ਨਹੀਂ ਦੱਸ ਸਕਦੀ ਹੈਗੀ।
ਕੁੜੀਆਂ ਦੀ ਕਦੇ ਉਮਰ ਨਹੀਂ ਪੁੱਛਦੀ ਹੁੰਦੀ।
ਲੋੜ ਹੈ ਅੱਜ ਦੱਸਣਾ ਪਏਗਾ
ਸਹੀ ਗੱਲ ਆ। ਅਸੀਂ ਨਹੀਂ ਦੱਸ ਸਕਦੇ ਨਾ ਸੋ ਚੇਂਜ ਦ ਕੁਐਸਚਨ.
ਨਹੀਂ ਕੁਐਸਚਨ ਚੇਂਜ ਨਹੀਂ ਹੋਏਗਾ। ਦਿਓ ਜੀ ਮੈਥ ਦਾ ਸਵਾਲ ਹੈ ਇੰਟਰਸਟਿੰਗ ਸਵਾਲ ਹੈ
ਮੈਥ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਮੇਰਾ ਮੈਥ ਤਾਂ ਬਸ ਕਮਜ਼ੋਰ ਹੀ ਹੈ ਬਣਦੀ ਨਹੀਂ ਮੇਰੇ ਤੇ ਮੈਥ ਨਾਲ ਤੁਸੀਂ ਆਪੇ ਦੇ ਦੇਣਾ।
ਕਮਜ਼ੋਰੀ ਹੈ।
ਨਾਲ ਹੀ ਇਹ ਬੁਝਾਰਤ ਹੈ।
ਅੱਛਾ।
ਦੁਬਾਰਾ ਸਮਝ ਲਓ ਜਿਹਨੂੰ ਨਹੀਂ ਸਮਝ ਆਇਆ ਨੇਹਾ ਦੇ 6 ਭਾਈ ਭੈਣ ਹੈਗੇ ਨੇ।
ਹਾਂਜੀ।
ਓਕੇ।
ਹਰ ਇੱਕ ਦਾ ਜਨਮ 2 ਸਾਲ ਦੇ ਗੈਪ ਦੇ ਵਿੱਚ ਹੋਇਆ ਹੈ।
ਠੀਕ ਹੈ।
ਯਾਨੀ ਕਿ ਜਦੋਂ ਨੇਹਾ ਦਾ ਜਨਮ ਹੋਇਆ ਮੰਨ ਲੈਂਦੇ ਆ
ਹੂੰ।
ਹੂੰ
ਤਾਂ ਉਹਦੇ 2 ਸਾਲ ਬਾਅਦ ਇੱਕ ਭਾਈ ਜਾਂ ਭੈਣ ਦਾ ਜਨਮ ਹੋਇਆ।
ਓਕੇ।
ਓਕੇ
ਉਸ ਤੇ 2 ਸਾਲ ਬਾਅਦ ਇੱਕ ਦੂਸਰੇ ਭਾਈ ਜਾਂ ਭੈਣ ਦਾ ਜਨਮ ਹੋਇਆ।
ਓਕੇ।
ਉਸ ਤੇ 2 ਸਾਲ ਬਾਅਦ ਤੀਸਰੇ ਭਾਈ ਜਾਂ ਭੈਣ ਦਾ ਜਨਮ ਹੋਇਆ। ਇੱਦਾਂ ਕਰਦੇ ਕਰਦੇ 6 ਭਾਈ ਭੈਣ ਦਾ ਜਨਮ ਹੋਇਆ। ਜਿਹੜੀ ਸਭ ਤੋਂ ਛੋਟੀ ਹੈ ਉਹਦਾ ਨਾਮ ਹੈ ਹਰਮਨ।
ਹੂੰ।
ਤੇ ਹਰਮਨ ਦੀ ਉਮਰ ਇਸ ਸਮੇਂ 7 ਸਾਲ ਦੀ ਹੈ।
ਠੀਕ ਹੈ।
ਹੂੰ।
ਹੂੰ
ਤੇ ਨੇਹਾ ਦੀ ਉਮਰ ਕਿੰਨੀ ਹੋਈ ਫਿਰ ਜੇ ਹਰਮਨ ਦੀ ਉਮਰ ਉਮਰ 7 ਸਾਲ ਦੀ ਹੈ ਤਾਂ
13 ਸਾਲ।
ਹਾਂਜੀ।
ਨੇਹਾ ਦੀ ਉਮਰ ਕਿੰਨੀ ਹੋਈ
13 ਸਾਲ।
ਤੇਰਾਂ
ਕਿਵੇਂ ਐਕਸਪਲੇਨ
ਦੇਖੋ ਤੁਸੀਂ ਕਿਹਾ ਗਾ ਵੀ 2-2 ਸਾਲ ਬਾਅਦ ਹੋਇਆ ਵਾ।
ਹੂੰ
ਪਹਿਲੇ ਦਾ ਜਨਮ ਹੋਇਆ 2 ਸਾਲ ਬਾਅਦ
ਹੂੰ
ਹੂੰ
ਦੋ ਦਾ ਗੈਪ ਹੋ ਗਿਆ ਤੇ ਨੇਹਾ ਦੀ ਉਮਰ ਤਾਂ ਹੈਗੀ ਆ ਅਜੇ ਸਟਾਰਟਿੰਗ 'ਚ ਹੀ ਹੈ ਨੇਹਾ ਦੀ ਉਮਰ ਤਾਂ।
ਹੂੰ ਹਾਂ ਚਲੋ ਹਾਂ ਚਲੋ
ਉਸ ਤੋਂ ਬਾਅਦ 2 ਸਾਲ ਦਾ ਗੈਪ ਹੋ ਗਿਆ ਫਿਰ ਦੂਜੇ ਦਾ ਜਨਮ ਫਿਰ 2 ਸਾਲ ਬਾਅਦ ਬਾਅਦ ਹੋਇਆ ਚਾਰ ਹੋ ਗਿਆ ਫਿਰ ਤੀਜੇ ਦਾ ਜਨਮ ਜਨਮ ਫਿਰ 2 ਸਾਲ।
ਹਾਂ ਹਾਂ। ਹਾਂ। ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਨੇਹਾ ਦੀ ਉਮਰ ਕਿੰਨੀ ਹੋ ਗਈ
ਨੇਹਾ ਦੀ ਉਮਰ ਹੋ ਗਈ
ਤੇਰਾਂ ਸਾਲ ਕਿਹਾ ਸੀ ਤੁਸੀਂ।
ਮੈਕਸਿਮਮ 13
ਉਹ ਤਾਂ 13 ਸਾਲ ਤੋਂ 7 ਸਾਲ ਦੀ ਜਦੋਂ ਹਰਮਨ ਹੋਈ ਉਦੋਂ ਹੈ ਨਾ
ਹੂੰ
ਹਾਂ।
ਹੁਣ ਨੇਹਾ ਦੀ ਉਮਰ ਕਿੰਨੀ ਕਿੰਨੀ ਹੋ ਗਈ ਜਦੋਂ ਇਹ 4 ਦਾ ਹੋਇਆ
ਇਹ ਚਾਰ ਦਾ ਹੋਇਆ ਤਾਂ ਨੇਹਾ ਦੀ ਉਮਰ ਹੋ ਗਈ।
18 ਸਾਲ
ਕਿਵੇਂ ਚਲੋ ਐਕਸਪਲੇਨ ਕਿਵੇਂ ਕਿਵੇਂ
ਤੁਸੀਂ ਤਾਂ ਨੇਹਾ ਨੂੰ ਬੁੜੀ ਕਰੀ ਜਾਂਦੇ ਹੋ ਬਾਈ ਇਹ ਮੈਂ ਨਹੀਂ ਜਾ।
ਐਕਸਪਲੇਨ
ਦੇਖੋ ਜਦੋਂ ਮਤਲਬ ਕਿ 2-2 ਸਾਲ ਦਾ ਹਰੇਕ ਦਾ ਗੈਪ ਆ ਤਾਂ ਨੇਹਾ ਜਦੋਂ ਪੈਦਾ ਹੋਈ ਉਦੋਂ 2 ਸਾਲ ਦੀ ਜਦੋਂ ਉਹਦਾ ਭਰਾ ਸੌਰੀ ਨਹੀਂ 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 ਜਦੋਂ ਮਤਲਬ ਕਿ ਅਹ, ਉਹਦਾ ਭਰਾ ਹੋਣ ਵਾਲਾ ਸੀ ਜਾਂ ਭੈਣ ਹੋਣ ਵਾਲੀ ਸੀ ਭਰਾ ਹੋਣ ਵਾਲਾ ਸੀਗਾ ਠੀਕ ਹੈ ਉਦੋਂ ਨੇਹਾ 2 ਸਾਲ ਦੀ ਸੀਗੀ ਠੀਕ ਹੈ ਫਿਰ 2 4 2 ਨੂੰ 6 ਨਾਲ ਗੁਣਾ ਕਰ ਦੋ।
ਹੂੰ। ਜਦੋਂ ਨੇਹਾ ਪੈਦਾ ਹੋਈ ਨੇਹਾ 2 ਸਾਲ ਦੀ ਸੀ। ਉਹ ਭਰਾ ਲਾ ਲੈਂਦੇ ਹਾਂ ਚਲੋ। ਹੂੰ। ਓਕੇ। ਦੋ ਨੂੰ ਛੇ ਨਾਲ ਗੁਣਾ ਕਰਦਾ ਕਿੰਨਾ ਆ ਗਿਆ?
ਬਾਰਾਂ।
12
12 ਅੱਛਾ ਠੀਕ ਹੈ ਅੱਗੇ ਇਹ, ਫਿਰ ਤਾਂ
ਐਂ ਤਾਂ ਯਾਰ ਫਿਰ ਬਹੁਤ ਵੱਡੀ ਬਾਗੀ
ਬਹੁਤ ਵਧੀਆ
ਬਹੁਤ ਵੱਡੀ ਬਣਾ ਦੋਗੇ ਤੁਸੀਂ ਨੇਹਾ ਨੂੰ
ਮੈਂ ਨਹੀਂ ਜਾ। ਨੋ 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 ਨੋ। ਐ ਨਹੀਂ
ਲਿਆ ਦੋ ਬਈ ਅੱਜ ਤੱਕ ਕੁੜੀਆਂ ਦਾ ਪਤਾ ਲੱਗ ਰਿਹਾ ਆਪਾਂ ਨੂੰ ਕਿ ਕੁੜੀਆਂ ਮੈਥ 'ਚ ਬਿਲਕੁਲ
ਇਹਨਾਂ ਨੂੰ ਪਤਾ ਹੈਗਾ ਵੀ ਨੇਹਾ ਦੀ ਮੈਥ ਨਾਲ ਬਿਲਕੁਲ ਵੀ ਨਹੀਂ ਬਣਦੀ। ਸੋ don't mind
ਫਿਰ ਵੀ ਮੈਥ ਦਾ ਸਵਾਲ।
ਰਜਨੀ ਜੀ ਤੁਸੀਂ ਆਪਣੀ ਗੱਲ ਕੰਪਲੀਟ ਨਹੀਂ ਕੀਤੀ 18 ਕਿਵੇਂ ਹੋਇਆ?
ਮੈਂ ਦੱਸ ਤਾਂ ਰਹੀ ਸੀ ਦੋ ਨੂੰ 6 ਨਾਲ ਗੁਣਾ ਕਰ ਦੋ ਨਾ।
ਉਹ ਤਾਂ ਹੋ ਗਿਆ 12
ਇਹਨਾਂ ਨੇ ਮਲਟੀਪਲ ਕਰਤਾ ਨਾ।
12 ਫਿਰ ਜਿਹੜੇ ਤੁਸੀਂ 4 ਸਾਲ ਦਾ ਗੈਪ ਕਹਿ ਰਹੇ ਸੀ ਉਹ 4 ਸਾਲ ਵਿੱਚ ਕਰ ਦੋ ਨਾ।
ਤਾਂ 12 ਹੋਇਆ 18 ਤਾਂ ਨਹੀਂ ਹੋਇਆ। 12 ਤੇ 4 ਕਿੰਨਾ ਹੋ ਗਿਆ?
16
ਸੋ 16 ਤੁਸੀਂ ਤਾਂ 18 ਕਿਹਾ ਸੀ। ਤੁਸੀਂ ਤਾਂ 18 ਕਿਹਾ ਸੀ 16 ਕਿਹਾ ਹੈ।
12 4 16 ਫਿਰ 16 ਚ ਦੋ ਜੋੜੇ ਫਿਰ ਹੋਇਆਗਾ 18
18 ਫਿਰ 2 ਸਾਲ ਦਾ ਹੋਰ ਗੈਪ ਆਤਾ ਨਾ। ਮੈਥ ਦੇ ਸਵਾਲ ਤਾਂ ਨਾ
ਗੱਲ ਨਹੀਂ ਬਣੀ ਗੱਲ ਨਹੀਂ ਬਣੀ।
ਨਹੀਂ ਨਹੀਂ ਕੋਈ ਗੱਲ ਬਣੀ ਵੈਸੇ ਕੋਈ ਗੱਲ ਹਜਮ ਹੋਈ ਕੋਈ?
ਉਲਝਣਬਾਜ਼ੀ ਹੁੰਦੇ ਆ।
ਚਲੋ ਠੀਕ ਹੈ ਤੁਸੀਂ ਦਿਓ ਨਾ ਇਹਦਾ ਜਵਾਬ।
ਲੈ ਕਮਾਲ ਆ ਥੋੜਾ ਦਿਮਾਗ ਤੇ ਜ਼ੋਰ ਲਾਓ। ਮੈਂ ਇਹ ਵੀ ਕਹਿਣਾ ਕਿ ਤੁਸੀਂ ਜਵਾਬ ਦੇ ਬਹੁਤ ਲਾਗੇ ਛਾਗੇ ਹੋ। ਰਜਨੀ ਜੀ ਤੁਸੀਂ ਸਹੀ ਜਵਾਬ ਦਿੱਤਾ ਹੈ ਲੇਕਿਨ ਜਵਾਬ ਗਲਤ ਹੈ।
ਅੱਛਾ। ਓਕੇ।
ਹੁਣ ਇਹ ਨਾ ਕਹੋ ਸਹੀ ਜਵਾਬ ਤੇਰਾ ਜਵਾਬ ਗਲਤ ਹੈ।
ਨਾਲੇ ਸਹੀ ਆ ਨਾਲੇ ਗਲਤ ਹੈ ਕੋਈ ਗੱਲ
ਜਵਾਬ ਗਲਤ ਹੈ।
ਕਿਉਂਕਿ ਤੁਸੀਂ ਐਕਸਪਲੇਨ ਸਹੀ ਤਰੀਕੇ ਨਾਲ ਨਹੀਂ ਕੀਤਾ ਜਵਾਬ ਤੁਹਾਡਾ ਗਲਤ ਹੈ।
ਹੈ ਇਹ?
ਤੁਸੀਂ ਹਿਸਾਬ ਸੇ ਥੋੜੇ ਕਮਜ਼ੋਰ ਹੋ ਥੋੜੀ ਥੋੜੇ ਜਿਹਾ ਲਾਗੇ ਛਾਗੇ ਹੋ ਉਹਦੇ।
ਵੀ ਜੀ 18 ਮੈंने ਕਿਹਾ ਤਾਂ 20 ਤਾਂ ਨਹੀਂ ਕਹਿ ਰਹੇ ਤੁਸੀਂ।
ਮੈਂ ਇਹ ਕੈਲਕੂਲੇਸ਼ਨ ਦੇਖੋ ਕਿਵੇਂ ਕਰੋਗੇ ਤੁਸੀਂ ਕੈਲਕੂਲੇਸ਼ਨ ਗਲਤ ਕਰ ਰਹੇ ਹੋ।
ਅਸੀਂ ਤਾਂ ਤੁੱਕੇ ਲਾ ਰਹੇ ਹਾਂ।
ਤੁੱਕਾ ਨਹੀਂ ਲੱਗਣਾ ਨਾ ਤੁੱਕਾ ਨਹੀਂ ਲਾਣਾ ਤੁੱਕਾ ਨਹੀਂ ਲਾਣਾ।
ਕੀ ਤੁੱਕਾ?
ਜਵਾਬ ਦੇਣਾ ਹੈ, ਤੁੱਕਾ ਨਹੀਂ ਲਾਣਾ ਭਾਈ।
ਨਾ ਵੀ ਅੱਜ ਕੱਲ ਤੁੱਕੇ ਸਾਰੇ ਕਿਤੇ ਚੱਲਦੇ ਨੇ ਪੇਪਰਾਂ 'ਚ
ਨਹੀਂ ਨਹੀਂ ਨਹੀਂ
ਚੱਲ ਜਾਂਦੇ ਆ।
ਵੀ ਅਸੀਂ ਤਾਂ ਤੁੱਕੇ ਲਾ ਕੇ ਪਾਸ ਹੋ
ਨਹੀਂ ਨਹੀਂ ਨਹੀਂ
ਹੂੰ।
ਜਾਂਗੇ।
ਨਹੀਂ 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 ਤੁੱਕਾ ਨਹੀਂ ਲਾਣਾ ਜਵਾਬ ਦਿਓ।
ਸਹੀ ਹੈ।
ਮੈਥ 'ਚ ਕਦੇ ਅਸੀਂ ਪੜ੍ਹੇ ਨਹੀਂ ਹੈਗੇ।
ਦਿਓ ਜੀ ਜਵਾਬ ਦਿਓ ਦਿਓ ਦਿਓ। ਇਹ ਸੋਚਣ ਦੀ ਕੋਸ਼ਿਸ਼ ਕਰੋ ਲਾਗੇ ਛਾਗੇ ਹੋ।
ਕਿੰਨੀ ਉਮਰ ਹੋਏਗੀ? ਅੱਛਾ।
ਬਿਲਕੁਲ ਤੁਸੀਂ ਐਕਸਪਲੇਨ ਨਹੀਂ ਸਹੀ ਤਰੀਕੇ ਨਾਲ ਕੀਤਾ ਉਹ ਜਵਾਬ ਨਹੀਂ ਗਲਤ ਦਿੱਤਾ।
ਮਤਲਬ ਕਿ ਆਨਸਰ ਸਹੀ ਹੈ।
ਆਨਸਰ ਸਹੀ ਹੈ।
ਆਨਸਰ ਤਾਂ ਸਹੀ ਹੈ ਲੇਕਿਨ ਤੁਸੀਂ ਤੁਸੀਂ ਲੇਕਿਨ ਤੁਸੀਂ ਆਨਸਰ ਥੋੜਾ ਆਨਸਰ ਸਹੀ ਨਹੀਂ ਹੈ ਥੋੜਾ ਐਕਸਪਲੇਨ ਜਿਹੜਾ ਹੈ ਨਾ ਉਹ ਹਾਫ ਸਹੀ ਹੈ ਅੱਗੇ ਜਾ ਕੇ ਤੁਸੀਂ ਉਲਝ ਰਹੇ ਹੋ ਕਿਤੇ।
ਫਿਰ ਆਨਸਰ ਸਹੀ ਹੈ ਆਨਸਰ ਅੱਛਾ ਮਤਲਬ ਕਿ ਅ, ਮਤਲਬ ਕਿ ਨੇਹਾ ਜਦੋਂ ਉਹਦਾ ਭਰਾ ਹੋਇਆ ਸੀਗਾ ਠੀਕ ਹੈ ਦੂਜਾ ਜਿਹੜਾ ਭਰਾ ਹੋਇਆ ਸੀਗਾ ਉਦੋਂ ਨੇਹਾ 2 ਸਾਲ ਦੀ ਸੀਗੀ ਤਾਂ ਅਸੀਂ ਦੋ ਨੂੰ ਗੁਣਾ ਕਰਤਾ ਇਹ ਵੀ ਸਹੀ ਸੀਗਾ।
ਹਾਂ। ਉਹ ਠੀਕ ਹੈ। ਹਾਂ ਹਾਂ।
ਦੋ ਗੁਣਾ ਦੋ। ਦੋ ਨੂੰ ਦੋ ਨਾਲ ਕਰਿਆ।
ਨਹੀਂ 6 ਭਰਾ ਕਹੇ ਨੇ ਨਾ ਆਪਾਂ ਦੋ ਨੂੰ 7 ਨਾਲ ਗੁਣਾ ਕਰਦੇ ਹਾਂ 14 ਹੋ ਗਿਆ ਤਾਂ 4 ਸਾਲ ਦਾ ਗੈਪ ਵਿੱਚ ਐਡ ਕਰ ਦੋ 18 ਹੋ ਗਿਆ।
ਪਹਿਲੇ ਹਾਂ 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 ਹਾਂ। ਇਹ 4 ਸਾਲ ਦਾ ਗੈਪ ਕਿੱਥੋਂ ਆ ਗਿਆ?
ਆ ਵੀ ਤੁਸੀਂ ਪਹਿਲਾਂ ਕਿਹਾ ਸੀ 4 ਸਾਲ ਦਾ ਗੈਪ ਆ।
ਕੀ? 4 ਸਾਲ ਦਾ ਕਿਹਦੇ ਵਿੱਚ ਹੈ? ਮੈਂ ਤਾਂ ਕਿਹਾ ਹੀ ਨਹੀਂ 4 ਸਾਲ ਦਾ ਗੈਪ ਮੈਂ ਤਾਂ ਕਿਹਾ ਕਿ ਸਾਰੇ ਵਿੱਚ 2-2 ਸਾਲ ਦਾ ਗੈਪ ਹੈ। ਇਹ 4 ਸਾਲ ਕਿੱਥੋਂ ਆਏ ਮੈਨੂੰ ਇਹ ਸਮਝਾਓ।
ਦੋ ਦੋ ਸਾਲ ਦਾ। ਜੇ ਦੋ
ਤੁਸੀਂ ਕਿਹਾ ਹੋਊਗਾ।
ਜੇ ਮੈਨੂੰ ਨਹੀਂ ਸੁਣ ਗਿਆ ਹੁਣ।
ਤੁਸੀਂ ਕਿਹਾ ਹੋਊਗਾ।
ਹਾਰ ਮੰਨ ਲਓ ਫਿਰ ਦੇ ਦਾਂਗਾ ਜਵਾਬ। ਹਾਰ ਮੰਨ ਲਓ ਦੋਨੋਂ ਕੁੜੀਆਂ ਨੂੰ ਹਰਾਤਾ ਮੈਂ ਦੇਖ ਲਓ ਇਕੱਲੇ ਬੰਦੇ ਨੇ ਦੋ ਦੋ ਕੁੜੀਆਂ ਨੂੰ ਹਰਾਤਾ ਤੇ ਕਮੈਂਟ ਬਾਕਸ ਵਿੱਚ ਆ ਚੁੱਕੀ ਹੈ ਹਨੇਰੀ ਬਹੁਤ ਜ਼ਿਆਦਾ।
ਤੁਹਾਨੂੰ ਪਤਾ ਨਾ ਸਾਡਾ ਮੈਥ ਵੀ ਕਮਜ਼ੋਰ ਹੈ।
ਹਾਰ ਮੰਨੋ ਫਿਰ। ਹਾਰ ਮੰਨ ਲਓ।
ਹਾਰ।
ਹਾਰ।
ਜੇ ਅਸੀਂ ਆਨਸਰ ਸਹੀ ਦੇਤਾ
ਹਾਂ।
ਐਕਸਪਲੇਨ ਤਾਂ ਤੁਸੀਂ ਕਰ ਸਕਦੇ ਹੋਗੇ।
ਚਾਹੇ ਐਕਸਪਲੇਨ ਨਹੀਂ ਕੀਤਾ ਤੁਸੀਂ ਕਰਦੇ ਹੋ?
ਹਮ, ਚਲੋ ਤੁਸੀਂ ਆਨਸਰ ਸਹੀ ਦੇ ਦਿਓ। ਤੁੱਕਾ ਨਹੀਂ ਲਾਣਾ ਲੇਕਿਨ ਮੈਂ ਐਕਸਪਲੇਨ ਤਾਂ ਲਿਆਂਗਾ ਫਿਰ ਵੀ।
ਸੱਤ ਦੂਣੀ ਚੌਦਾਂ 14 ਸਾਲ ਦੀ ਉਮਰ ਹੋਊਗੀ ਫਿਰ ਉਹਦੀ।
ਓਕੇ ਤੁਹਾਡੇ ਹਿਸਾਬ ਨਾਲ।
ਮੇਰੀ ਵੀ।
16 ਸਾਲ ਦੀ ਦੋਨੇ ਹੀ ਗੱਲ ਤੋਂ।
ਹਾਂ।
ਹੁਣ ਮਰਨੋਂ ਹਾਰ। ਬੋਲੋ ਹਾਰ ਗਏ। ਬੋਲੋ ਹਾਰ ਗਏ।
22 ਸਾਲ।
ਬੋਲੋ ਹਾਰ ਗਏ ਸਿੱਧੀ ਜੀ ਗੱਲ ਹੈ।
18 ਸਾਲ।
ਐ ਤੁੱਕੇ ਤੁੱਕੇ ਨਹੀਂ ਚੱਲਦੇ। ਬੋਲੋ ਹਾਰ ਗਏ।
20 ਸਾਲ।
ਨੇਹਾ ਜੀ ਬੋਲੋ ਹਾਰ ਗਏ ਵੀਡੀਓ ਲੰਬੀ ਹੋ ਰਹੀ ਹੈ। ਉਹਨਾਂ ਨੇ ਕਹਿਣਾ ਕੁੜੀ ਹਾਰ ਨਹੀਂ ਮੰਨਦੀ ਢੀਠ ਨੇ। ਬੋਲੋ ਹਾਰ ਗਏ।
ਚਲੋ ਠੀਕ ਹੈ ਹਾਰ ਗਏ ਥੋੜਾ ਥੋੜਾ।
ਅਗਰ ਤੁਸੀਂ ਕਹਿੰਦੇ ਹੋ ਤਾਂ ਮੰਨ ਲੈਂਦੇ ਆ ਭਾਈ ਹੋਰ ਕੀ।
ਤੁਸੀਂ ਕੀ ਕਰਦੇ ਹੋ? ਲਓ ਜੀ ਇਹਨਾਂ ਨੇ ਜਿਹੜਾ ਐਕਸਪਲੇਨ ਕੀਤਾ ਸੀ ਨਾ ਉਹਨੂੰ ਮੈਂ ਦੁਹਰਾਨਾ।
ਹੂੰ।
ਇਹਨਾਂ ਨੇ ਕਿਹਾ ਕਿ ਜਦੋਂ ਦੂਸਰੇ ਅ, ਪਹਿਲੇ ਭਾਈ ਦਾ ਜਨਮ ਹੋਇਆ ਤਾਂ ਨੇਹਾ ਦੀ ਉਮਰ 2 ਸਾਲ ਸੀ ਤੇ ਇਹਨਾਂ ਨੇ ਗੁਣਾ ਕੀਤਾ 6 ਦੇ ਨਾਲ ਕਿਉਂਕਿ ਆਪਾਂ 6 ਦੇ ਨਾਲ ਗੁਣਾ ਕਰਾਂਗੇ 7 ਨਾਲ ਨਹੀਂ ਕਰਾਂਗੇ
ਹੂੰ 2 ਸਾਲ ਦੀ ਸੀ। 6 ਦੇ ਨਾਲ। ਫਿਰ ਮੇਰਾ ਆਨਸਰ ਸਹੀ ਸੀਗਾ 18
ਫਿਰ ਛੇ ਨਾਲ ਹੀ ਕਰਿਆ ਸੀਗਾ।
ਸੁਣ ਲਓ ਆਪਾਂ 6 ਦੂਣੀ 12 ਠੀਕ ਹੈ ਤੇ 12 ਦਾ ਆਪਾਂ ਸਾਈਡ ਕਰ ਦਾਂਗੇ ਓਕੇ ਤੇ ਹੁਣ ਜਿਹੜੀ ਉਮਰ ਹੈ ਉਹ ਕਿੰਨੀ ਹੈ ਹਰਮਨ ਦੀ
ਹਾਂਜੀ। 12 ਹੂੰ ਹੂੰ ਹੂੰ
ਸੱਤ ਸਾਲ।
7
7 ਸਾਲ 12 ਪਲੱਸ 7 ਕਰਾਂਗੇ ਕਿੰਨਾ ਆਏਗਾ
12 13 14 15 16 17 18 19 19
ਉੱਨੀ।
19 ਸਾਲ ਦੀ ਉਮਰ ਹੈ ਇਸ ਸਮੇਂ ਨੇਹਾ ਦੀ
ਓਕੇ ਅੱਛਾ ਹਾਂ ਉਹ ਤਾਂ 7 ਸਾਲ ਦਾ ਜੋੜੇ ਹੀ ਤੇ ਭਰਾ 7 ਸਾਲ ਦਾ ਸੀਗਾ।
ਤੁਸੀਂ ਇਹ ਤਾਂ ਜੋੜਿਆ ਨਹੀਂ ਕਿ ਹਰਮਨ ਦੀ ਉਮਰ 7 ਸਾਲ ਦੀ ਹੈ
ਅੱਛਾ।
ਉਹ ਤੁਸੀਂ ਜੜਵਾਇਆ ਹੀ ਨਹੀਂ।
ਤੁਸੀਂ ਕਿਹਾ ਹੀ ਨਹੀਂ ਗਾ ਨਾ।
ਤੁਸੀਂ ਜੜਵਾਇਆ ਹੀ ਨਹੀਂ।
ਇਸ ਸਮੇਂ ਨੇਹਾ ਦੀ ਨਹੀਂ ਸਮਝ ਆਇਆ ਤਾਂ ਦੁਬਾਰਾ ਪੁੱਛ ਸਕਦੇ ਹੋ
ਆ ਗਿਆ।
ਦੇਖੋ ਪਹਿਲਾਂ ਕਿਹਾ ਵੀ ਨੇਹਾ ਦੀ ਜਿਹੜੀ ਉਮਰ ਸੀ 2 ਸਾਲ ਦੀ ਸੀਗੀ।
ਹੂੰ
ਸਟਾਰਟਿੰਗ ਉਮਰ ਹੈ ਜਿਹੜੀ ਉਹ 2 ਸਾਲ
ਹੂੰ
ਹੂੰ
ਸੀਗੀ।
ਹੂੰ
ਫਿਰ ਉਸ ਤੋਂ ਬਾਅਦ
ਉਸ ਤੋਂ ਬਾਅਦ ਉਹਦੇ 6 ਭੈਣ ਭਾਈ ਹੋ ਗਏ ਤਾਂ ਉਹ 6 ਪਲੱਸ ਆਪਾਂ ਗੁੱਡ ਡਿਵਾਈਡ ਕਰਤਾ ਉਹਨੂੰ।
ਹੂੰ। ਹਾਂ
ਮਲਟੀਪਲ ਕਰਤਾ।
ਹਾਂ ਤੇ ਉਸ ਤੋਂ ਬਾਅਦ ਉਹਦੇ ਭਰਾ ਦੀ ਉਮਰ ਸੀ ਜੋੜੀ ਹੀ ਨਹੀਂ ਹੈਗੀ।
ਬਿਲਕੁਲ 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 ਦੇਖੋ 6 ਭਾਈ ਭੈਣ ਨੇ ਠੀਕ ਹੈ 6 ਦੂਣੀ 12
ਉੱਥੇ ਗੜਬੜੀ ਹੋ ਗਈ। ਹੂੰ। 12
ਹੂੰ।
ਠੀਕ ਹੈ 12 ਸਾਲ ਤਾਂ ਇਹ ਸਾਈਡ ਤੇ ਲਾ ਲਓ ਤੁਸੀਂ ਤੇ ਇਸ ਸਮੇਂ ਸਭ ਤੋਂ ਛੋਟੀ ਦੀ ਉਮਰ 7 ਸਾਲ ਦੀ ਹੈ ਤੇ 12 ਔਰ 7 ਇਹਨਾਂ ਨੂੰ ਜਦੋਂ ਤੁਸੀਂ ਜੋੜੋਗੇ ਆਪਸ ਵਿੱਚ ਆਨਸਰ ਆਏਗਾ 19 ਤੋਂ ਇਸ ਸਮੇਂ ਜਿਹੜੀ ਸਭ ਤੋਂ ਪਹਿਲੀ ਵਾਲੀ ਕੁੜੀ ਸੀ ਯਾਨੀ ਕਿ ਨੇਹਾ ਜੀ ਉਹਨਾਂ ਦੀ ਜਿਹੜੀ ਉਮਰ ਹੈ ਉਹ 19 ਸਾਲ ਦੀ ਹੋਈ ਸਭ ਤੋਂ ਛੋਟੀ ਦੀ ਉਮਰ ਅਗਰ 7 ਸਾਲ ਦੀ ਹੈ ਤਾਂ
ਹੂੰ। 7 ਸਾਲ ਦੀ ਹੈ। ਹੂੰ। ਉੱਨੀ। ਹੂੰ। ਹੂੰ।
ਵੈਸੇ ਤੁਸੀਂ ਤੁਸੀਂ ਕਮੈਂਟ ਕਰਕੇ ਦੱਸੋ ਮੇਰੀ ਰੀਅਲ ਉਮਰ ਕੀ ਆ।
ਸੋ ਇਹ ਹੈ ਹਾਂ ਕਮੈਂਟ ਕਰਕੇ ਦੱਸੋ ਕੁੜੀ ਦੀ ਰੀਅਲ ਉਮਰ ਕੀ ਹੈ ਜਿਨ੍ਹਾਂ ਨੂੰ ਪਤਾ ਹੈ ਤੇ ਜਿਨ੍ਹਾਂ ਨੇ ਕਮੈਂਟ ਰਾਹੀਂ ਜਵਾਬ ਦਿੱਤਾ ਬਹੁਤ ਬਹੁਤ ਧੰਨਵਾਦ ਸੋ ਐਦਾਂ ਹੀ ਪਿਆਰ ਦਿੰਦੇ ਰਹੋ ਵੀਡੀਓ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਮਿਲਦੇ ਹਾਂ ਜੀ
ਨੈਕਸਟ
ਨੈਕਸਟ
ਨੈਕਸਟ ਵੀਡੀਓ ਵਿੱਚ।
ਵੀਡੀਓ।
ਵੀਡੀਓ ਚ।